ਸਭ ਤੋਂ ਪਹਿਲਾਂ ਤਾਂ ਮੈਂ ਦੱਸਿਆ ਜਾਊਂਗਾ, ਉਹਦੇ ਵਿੱਚ 120 ਜਾਣੇ ਸੀ ਅਸੀਂ, 67 ਜਾਣੇ ਨਹੀਂ ਡਿਪੋਰਟ ਹੋਏ, 120 ਜਾਣੇ ਹੋਏ ਆ। ਕਈ ਡਿਪੋਰਟ ਹੋਏ ਆ, ਕਈ ਇਲੀਗਲ ਤਰੀਕੇ ਦੇ ਨਾਲ ਉੱਥੋਂ ਘਲਾਏ ਗਏ ਆ, ਜਿਨ੍ਹਾਂ ਦੇ ਏਲੀਅਨ ਨੰਬਰ ਵੀ ਇਸ਼ੂ ਹੋ ਗਏ ਸੀ। ਏਲੀਅਨ ਨੰਬਰ ਉਹ ਹੁੰਦਾ ਵਾ ਜਿਹੜਾ ਉੱਥੇ ਇੱਕ ਮਤਲਬ ਕਿ ਵਸਨੀਕ ਬਣ ਜਾਂਦਾ ਉੱਥੋਂ ਦਾ, ਜਿਹਨੂੰ ਪਨਾਹ ਦੇ ਦਿੰਦੀ ਆ ਦੇਸ਼, ਪਰ ਉਹ ਵੀ ਬੰਦੇ ਉਹ ਵਾਪਸ ਭੇਜੇ ਗਏ। ਜਿਵੇਂ ਉਹਦੇ ਵਿੱਚੋਂ ਇੱਕ ਮੈਂ ਹਾਂ ਕਿ ਮੈਂ ਆਪਣਾ ਏਲੀਅਨ ਨੰਬਰ ਦੇਖਿਆ ਸੀ ਪਰ ਮੈਨੂੰ ਯਾਦ ਨਹੀਂ ਆ। ਤੇ ਉਹ ਮਤਲਬ ਕਿ ਇਲੀਗਲ ਤਰੀਕੇ ਨਾਲ ਬਹੁਤ ਬੰਦੇ ਇਦਾਂ ਘਲਾਏ ਗਏ, ਪਿਛਲੇ ਜਹਾਜ਼ ਦੇ ਵਿੱਚ ਵੀ ਇਦਾਂ ਕੀਤਾ ਗਿਆ।
ਜਿਹੜਾ ਏਲੀਅਨ ਨੰਬਰ ਤੁਸੀਂ ਕਹਿ ਰਹੇ ਹੋ, ਉਹ ਤੁਹਾਡੇ ਏਜੰਟ ਨੂੰ ਪਤਾ ਹੁੰਦਾ ਵੀ ਏਲੀਅਨ ਨੰਬਰ ਇਹ ਹੈ?
ਨਹੀਂ, ਉਹ ਏਜੰਟਾਂ ਨੂੰ ਨਹੀਂ ਪਤਾ ਹੁੰਦਾ। ਉਹ ਤਾਂ ਸਿਰਫ ਸਾਨੂੰ ਜਿਵੇਂ ਸਾਡੇ ਕੋਈ ਵਸਨੀਕ ਪਹਿਲਾਂ ਗਏ ਆ ਨਾ, ਜਿਹੜੇ ਉੱਥੇ ਵਸਨੀਕ ਬਣ ਚੁੱਕੇ ਆ, ਸਾਨੂੰ ਸਿਰਫ ਉਹਨਾਂ ਤੋਂ ਪਤਾ ਲੱਗਦਾ ਕਿ ਜਿਹੜੀ ਜਦੋਂ ਅਸੀਂ ਕੈਂਪ ਜਾਂ ਚੌਂਕੀ ਜਾਂਦੇ ਆ, ਸਾਨੂੰ ਉੱਥੋਂ ਇਹ ਏਲੀਅਨ ਨੰਬਰ ਮਿਲਦਾ ਵਾ।
ਤਾਂ ਕਿੰਨੇ ਚਿਰ ਜਿਹੜਾ ਲੱਗਾ ਅਮਰੀਕਾ ਜਾਣ ਤੁਹਾਨੂੰ, ਕਿੰਨੇ ਚਿਰ ਲੱਗਾ?
ਮੈਨੂੰ ਤਾਂ ਅਮਰੀਕਾ ਜਾਣ ਦੇ ਵਿੱਚ 18 ਮਹੀਨੇ ਲੱਗ ਗਏ। 18 ਮਹੀਨਾ ਪਹਿਲਾਂ ਮੈਂ ਇੱਥੋਂ ਤੁਰਿਆ ਸੀ ਘਰੋਂ, ਪਾਸਪੋਰਟ ਦਿੱਤਾ ਸੀ ਤੇ ਫਿਰ ਮੈਂ ਤੁਰਿਆ ਤੇ ਮਤਲਬ ਕਿ ਜੇ ਅੱਜ ਪਹੁੰਚਿਆ ਤੇ ਉੱਥੇ ਮੈਨੂੰ ਪਹੁੰਚਦਿਆਂ ਸਾਰ ਹੀ ਮਤਲਬ ਕਿ ਇਦਾਂ ਮੇਰੇ ਨਾਲ ਜਿਹੜਾ ਵਰਤਾਅ ਵੀ ਨਹੀਂ ਸਹੀ ਕੀਤਾ ਗਿਆ। ਮੈਨੂੰ ਠੰਡ 'ਚ ਰੱਖਿਆ ਗਿਆ ਇੱਕ ਟੀ-ਸ਼ਰਟ ਦੇ ਵਿੱਚ ਪਾ ਕੇ, ਕਿ ਠੰਡ ਦੇ ਕੂਲਿੰਗ ਹੀ -30 ਡਿਗਰੀ ਉੱਥੇ ਕੂਲਿੰਗ ਸੀ, ਉਹਦੇ ਵਿੱਚ ਰੱਖਿਆ ਗਿਆ। ਖਾਣਾ ਵੀ ਉਹਨਾਂ ਦਿੰਦੇ ਸੀ ਸਿਰਫ ਜਿੰਦਾ ਰਹਿਣ ਜੋਗਾ, ਜਿੰਨਾ ਕੁ ਮਤਲਬ ਖਾਣਾ ਬੰਦਾ ਜਿੰਦਾ ਰਹਿ ਸਕੇ, ਮਰੇ ਨਾ ਬਸ।
ਤਾਂ ਕਿੰਨੇ ਦੇਸ਼ਾਂ ਦੇ ਵਿੱਚੋਂ ਦੀ ਘੁਮਾ ਕੇ ਤੁਹਾਨੂੰ ਜਿਹੜਾ ਲੈ ਕੇ ਗਏ?
ਮੈਨੂੰ ਦੋ ਤਿੰਨ ਦੇਸ਼ਾਂ ਦੇ ਵਿੱਚੋਂ ਘੁਮਾ ਕੇ ਫੇਰ ਜਾ ਕੇ ਮਤਲਬ ਕਿ ਚੰਡੀਗੜ੍ਹ ਤੋਂ ਦਿੱਲੀ ਜ਼ਿਆਦਾ ਟਾਈਮ ਭਾਈ ਰੱਖਿਆ। ਬਸ ਅੱਜ ਜਾਂ ਕੱਲ ਕਰਦੇ ਕਰਦੇ।
ਤਾਂ ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਨੂੰ ਨਿਕਾਰਾਗੁਆ ਲੈ ਕੇ ਗਏ। ਨਿਕਾਰਾਗੁਆ ਤੋਂ ਮੈਂ ਉੱਥੋਂ ਮੈਕਸੀਕੋ ਤੱਕ ਵਧੀਆ ਚੱਲ ਗਿਆ, ਗੁਆਟੇਮਾਲਾ ਤੱਕ। ਗੁਆਟੇਮਾਲਾ ਫਿਰ ਮੈਨੂੰ ਉੱਥੇ ਤੰਗੀ ਆਈ ਕਿ ਮੈਂ ਫੜਿਆ ਗਿਆ ਪੁਲਿਸ ਦੇ ਹੱਥ। ਉੱਥੇ ਪੁਲਿਸ ਦੇ ਜਦੋਂ ਮੈਂ ਹੱਥ ਫੜਿਆ ਗਿਆ, ਅਸੀਂ ਚਾਰ ਪੰਜ ਜਣੇ ਹਾਂ, ਪੁਲਿਸ ਨੇ ਪਹਿਲਾਂ ਤਾਂ ਸਾਨੂੰ ਛੱਡਿਆ ਨਹੀਂ, ਫਿਰ ਜੇ ਛੱਡਿਆ ਤਾਂ ਸਾਡੀ ਤਲਾਸ਼ੀ ਲੈ ਕੇ ਸਾਰੇ ਡਾਲਰ ਖੋਹ ਲਏ, ਸਾਰਾ ਕੁਝ ਖੋਹ ਲਿਆ, ਫਿਰ ਸਾਨੂੰ ਛੱਡਿਆ ਗਿਆ ਉੱਥੇ।
ਕਿੰਨੇ ਕੁ ਪੈਸੇ ਲੱਗੇ ਤੁਹਾਡੇ ਸਾਰੇ?
ਮਤਲਬ ਮੇਰੇ ਲਾਗੇ 44 ਲੱਖ ਰੁਪਈਆ ਮੇਰਾ ਲੱਗ ਗਿਆ ਤੇ ਰਾਹ ਦਾ ਜਿਹੜਾ ਖਰਚਾ ਆਇਆ ਏਜੰਟ ਨੇ ਉਹ ਵੀ ਨਹੀਂ ਕੱਟਿਆ, ਉਹ ਵੀ ਮੇਰਾ ਘੱਟ ਤੋਂ ਘੱਟ 5 ਤੋਂ 6 ਲੱਖ ਰੁਪਈਆ ਖਰਚਾ ਆ ਚੁੱਕਾ ਸੀ।
ਤਾਂ ਕਿੰਨੇ ਦਿਨ ਤੁਹਾਨੂੰ ਉੱਥੇ ਅਮਰੀਕਾ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਰੱਖਿਆ?
ਮੈਨੂੰ ਉੱਥੇ 25 ਦਿਨ ਉਹਨਾਂ ਦੇ ਆਪਣੀ ਮਤਲਬ ਕਿ ਸੈਂਟਰ ਦੇ ਵਿੱਚ ਰੱਖਿਆ ਗਿਆ, ਪ੍ਰਾਈਵੇਟ ਸੈਂਟਰ ਬਣਾਏ ਹੋਏ ਆ ਉਹਨਾਂ ਨੇ, ਨਵੇਂ ਬਣਾਏ ਆ।
ਜਿੱਦਾਂ ਆਪਾਂ ਸੁਣਦੇ ਆ ਵੀ ਮਤਲਬ ਜਿਹੜੇ ਉੱਥੋਂ ਦੇ ਜਦੋਂ ਉੱਥੋਂ Deport ਕੀਤੇ ਜਾਂਦੇ ਨੌਜਵਾਨ ਤਾਂ ਉਹਨਾਂ ਨੂੰ ਬੇੜੀਆਂ ਹੱਥਕੜੀਆਂ ਲਗਾਈਆਂ, ਤੁਹਾਡੇ ਵੀ ਲੱਗੀਆਂ ਨੇ?
ਹਾਂਜੀ, ਮੇਰੇ ਵੀ ਹੱਥਾਂ ਦੇ ਵਿੱਚ ਵੀ, ਪੈਰਾਂ ਦੇ ਵਿੱਚ ਵੀ ਲਾਈਆਂ ਗਈਆਂ ਤੇ ਇੱਥੇ ਲੱਕ ਤੇ ਵੀ ਲਾਈਆਂ ਗਈਆਂ। ਤੇ ਜਦੋਂ ਜਹਾਜ਼ ਉਤਰਨ ਲੱਗਾ ਸੀ, ਉਦੋਂ ਜਦੋਂ ਹਜੇ ਉਤਰਨ ਦਾ ਥੋੜਾ ਟਾਈਮ ਰਹਿ ਗਿਆ ਸੀ, ਮਤਲਬ 15-20 ਮਿੰਟ, ਉਦੋਂ ਉਹ ਲਾਈਆਂ ਗਈਆਂ ਤੇ ਇਹ ਦਿਖਾਉਣ ਲਈ ਕਿ ਅਸੀਂ ਹੱਥ ਕੜੀਆਂ ਲਾ ਕੇ ਨਹੀਂ ਲੈ ਕੇ ਆਏ।
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਤਾਂ ਬਹੁਤ ਆਈਆਂ। ਮੁਸ਼ਕਲਾਂ ਦਾ ਇੱਕ ਉੱਥੇ ਵੀ ਤੰਗੀ ਆਈ, ਇੱਕ ਗਾਂਹ ਮੈਕਸੀਕੋ ਦੇ ਵਿੱਚ ਜਦੋਂ ਐਂਟਰ ਕਰਾਇਆ ਗਿਆ, ਉੱਥੇ ਤੰਗੀ ਆਈ। ਉੱਥੇ ਉਹਨੇ ਇੱਕ ਮਹੀਨਾ ਬਾਹਰ ਰੱਖਿਆ, ਨਾ ਉਹਨੇ ਸਾਨੂੰ ਖਾਣ ਨੂੰ ਦਿੱਤਾ ਨਾ ਪੀਣ ਨੂੰ। ਸਾਰਾ ਖਰਚਾ ਮੈਂ ਘਰੋਂ ਮੰਗਾਉਂਦਾ ਰਿਹਾ, ਜੋ ਵੀ ਉਹ ਹਜੇ ਵੱਖਰਾ ਖਰਚਾ ਮੇਰਾ ਲੱਗਾ, ਜੋ ਵੀ ਆ ਸਾਰਾ ਮਤਲਬ ਕਿ ਮੇਰੇ ਫਾਦਰ ਸਾਹਿਬ ਮੈਨੂੰ ਪਾਉਂਦੇ ਰਹੇ।
ਕੀ ਕਹਿਣਾ ਚਾਹੁੰਦੇ ਹੋ ਲਾਸਟ ਤੇ, ਜਿਸ ਤਰ੍ਹਾਂ ਇਹਨੇ ਪੈਸੇ ਵੀ ਲੱਗ ਗਏ, ਖੱਜਲ ਖੁਆਰੀ ਵੀ ਹੋਈ, ਜਾਨ ਵੀ ਜੋਖਮ ਦੇ ਵਿੱਚ ਪਾ ਕੇ, ਤਾਂ ਮੁੜ ਦੁਬਾਰਾ ਫੇਰ ਜਿਹੜਾ ਡਿਪੋਰਟ ਕਰਕੇ ਪੰਜਾਬ ਭੇਜ ਦਿੱਤਾ?
ਮੈਂ ਤਾਂ ਇੱਕੋ ਗੱਲ ਕਵਾਂਗਾ ਕਿ ਆਪਣੇ ਇਲੀਗਲ ਤਰੀਕੇ ਨਾਲ ਏਜੰਟ ਤੋਂ ਜਾਣ ਦੀ ਲੋੜ ਨਹੀਂ। ਸਿੱਧੀ USA ਦੀ ਸਾਈਟ ਕੱਢੋ, ਉੱਥੇ ਵੀਜ਼ਾ ਦੀ ਇੰਟਰਵਿਊ ਲਓ, ਅਪਾਇੰਟਮੈਂਟ ਫਿਕਸ ਕਰੋ। ਕੋਈ ਡਾਕੂਮੈਂਟ ਨਹੀਂ ਮੰਗਦਾ USA, ਸਿਰਫ ਤੁਹਾਡੀ ਅਪਾਇੰਟਮੈਂਟ, ਇੰਟਰਵਿਊ ਮੰਗਦਾ ਵਾ। ਇੰਟਰਵਿਊ ਦਿਓ ਤੇ ਵੀਜ਼ਾ ਲੈ ਕੇ ਆਪਣਾ USA ਦੇ ਵਿੱਚ ਐਂਟਰ ਕਰੋ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਨੌਜਵਾਨਾਂ ਨੂੰ ਇਹੀ ਕਹੂੰਗਾ ਕਿ ਆਪਣਾ ਇਲੀਗਲ ਤਰੀਕੇ ਨਾਲ ਕਦੀ ਨਾ ਜਾਓ। ਇਲੀਗਲ ਤਰੀਕੇ ਨਾਲ ਜਾਣਾ ਬੰਦ ਕਰ ਦਿਓ ਤੇ ਆਪਣਾ ਇੱਕ ਨੰਬਰ ਦੇ ਵਿੱਚ USA visa ਦੇਣ ਦਿਆ ਵਾ, ਉਹਦਾ ਵੀਜ਼ਾ ਲਓ ਤੇ ਜਾਓ।
ਜਸਪਾਲ ਨੂੰ ਜੀ ਲਗਭਗ 18 ਮਹੀਨੇ ਹੋ ਗਏ ਆ ਇੱਥੋਂ ਘਰੋਂ ਗਏ ਨੂੰ ਜੀ।
ਅੱਛਾ ਜੀ।
ਹਾਂਜੀ, ਪਹਿਲਾਂ ਉਹ ਏਜੰਟ ਕੋਲ ਕਦੀ ਚੰਡੀਗੜ੍ਹ, ਕਦੀ ਦਿੱਲੀ, ਇਸ ਤਰ੍ਹਾਂ ਕਰਕੇ ਉਹ ਕਦੀ ਇੱਥੇ ਤੁਹਾਡਾ ਵੀਜ਼ਾ ਲਵਾਉਣੇ ਆ, ਕਦੀ ਇੱਥੇ ਲਵਾਉਣੇ ਆ, ਇਸ ਤਰ੍ਹਾਂ ਚੱਲਦਾ ਰਿਹਾ ਕੰਮ ਤੇ ਲੇਕਿਨ ਇਹ ਆ ਵੀ ਕੋਈ ਸਫਲਤਾ ਹਾਸਲ ਨਹੀਂ ਹੋਈ। ਫਿਰ ਆਹ ਪਿਛਲੇ ਦਸੰਬਰ, 18 ਦਸੰਬਰ ਨੂੰ ਮਤਲਬ ਉਹਨਾਂ ਨੇ ਬੇਟੇ ਨੂੰ ਚੜ੍ਹਾਇਆ।
2024 ਨੂੰ?
ਹਾਂਜੀ, 2024 ਨੂੰ।
18 ਦਸੰਬਰ।
ਹਾਂਜੀ, ਹਾਂਜੀ। ਤੇ ਚੜ੍ਹਾਇਆ ਤੇ ਉਹ ਮੁੜ ਕੇ ਫਿਰ ਯਾਨੀ ਕਿ ਉਹਨਾਂ ਨੇ ਨਿਕਾਰਾਗੁਆ ਉਤਾਰ ਕੇ, ਨਿਕਾਰਾਗੁਆ ਤੋਂ ਲੈ ਕੇ ਤੇ ਫਿਰ ਮੈਕਸੀਕੋ ਰਾਹੀਂ ਇਸ ਤਰ੍ਹਾਂ ਸਫ਼ਰ ਤੈਅ ਕਰਾਇਆ ਹੁੰਦਾ। ਤੇ ਸਾਨੂੰ ਉਹਨਾਂ ਕਿਹਾ ਸੀ ਵੀ ਕੋਈ ਹੈ ਸੇਫਟੀ ਨਾਲ ਤੁਹਾਡਾ ਬੱਚਾ ਜਿਹੜਾ ਹੈ ਅਸੀਂ ਮਤਲਬ ਅਮਰੀਕਾ ਦੇ ਵਿੱਚ ਪਹੁੰਚਾਵਾਂਗੇ ਤੇ ਤੁਹਾਡੇ ਤੋਂ ਇੰਨੇ ਅਸੀਂ ਪੇਮੈਂਟ ਲਵਾਂਗੇ।
ਕਿੰਨੀ ਜਿਹੜੀ ਹੈ ਤੁਸੀਂ ਪੇਮੈਂਟ ਇਹਦੀ ਅਦਾ ਕੀਤੀ ਹੈ ਏਜੰਟ ਨੂੰ?
ਇਹ 44 ਲੱਖ ਰੁਪਈਆ ਜੀ।
ਤੇ ਏਜੰਟ ਕਿੱਥੋਂ ਦਾ ਸੀਗਾ ਜੀ?
ਏਜੰਟ ਜੀ ਚੰਡੀਗੜ੍ਹ ਦਾ ਹੈ।
ਉਹਦਾ ਨਾਮ ਪਤਾ ਜੀ, ਕੀ ਨਾਮ ਆ ਉਹਦਾ ਏਜੰਟ ਦਾ?
ਨਾਮ ਮੈਨੂੰ ਨਹੀਂ ਪਤਾ ਜੀ, ਬੇਟੇ ਨੂੰ ਪਤਾ ਤਾਂ।
ਅੱਛਾ ਜੀ।
ਹਾਂਜੀ, ਬੇਟੇ ਦਾ ਕੋਈ ਕਲਾਸ ਫੈਲੋ ਸੀ, ਉਹਦੇ ਨਾਲ ਕੋਈ ਗੱਲ ਹੋਇਆ ਸੀ।
ਮਤਲਬ ਜਦੋਂ ਇਹ 18 ਦਸੰਬਰ ਨੂੰ ਇੱਥੋਂ ਚਲੇ ਗਿਆ ਤੇ ਤੁਹਾਡੀ ਕਦੋਂ ਕੁ, ਕਿੰਨੀ ਵਾਰੀ ਗੱਲ ਹੋਈ ਹੈ ਜੀ ਉਹਦੇ ਨਾਲ?
18 ਦਸੰਬਰ ਤੋਂ ਬਾਅਦ ਫਿਰ ਗੱਲ ਹੁੰਦੀ ਰਹੀ ਆ, ਮੈਕਸੀਕੋ ਤੱਕ ਗੱਲ ਹੁੰਦੀ ਰਹੀ ਆ ਜੀ। ਮੈਕਸੀਕੋ ਦਾ ਪਹਿਲਾ ਬਾਰਡਰ ਜਦੋਂ ਕ੍ਰਾਸ ਕਰਨ ਲੱਗੇ ਆ, ਫਿਰ ਉੱਥੇ ਉਹਨਾਂ ਨੇ ਮਤਲਬ ਸਾਨੂੰ ਕਹਿ ਤਾ ਵੀ ਸਾਨੂੰ ਪੈਸੇ ਦੇ ਦਿਓ ਜੀ। ਪਹਿਲਾਂ ਨਿਕਾਰਾਗੁਆ ਤੋਂ ਸਾਡੇ ਤੋਂ 20 ਲੱਖ ਰੁਪਈਆ ਲੈ ਲਿਆ ਜੀ।
ਠੀਕ ਹੈ ਜੀ।
ਤੇ ਮੁੜ ਕੇ ਜਦੋਂ ਮੈਕਸੀਕੋ ਦਾ ਪਹਿਲਾ ਬਾਰਡਰ ਪਾਰ ਕਰਾਉਣ ਲੱਗੇ ਆ, ਫਿਰ 10 ਲੱਖ ਰੁਪਈਆ ਸਾਡੇ ਤੋਂ ਉਦੋਂ ਲੈ ਲੈਣਾ। ਤੇ ਇਹ ਮਤਲਬ ਅਸੀਂ ਆਹਨੇ ਹਾਂ ਵੀ ਤੁਸੀਂ ਅੱਗੇ ਜਾਓ ਤੇ ਅਸੀਂ ਪੈਸੇ ਦਿੰਦੇ ਹਾਂ, ਤੇ ਉਹ ਕਹਿੰਦੇ ਸੀ ਵੀ ਪੈਸੇ ਦਓਗੇ ਤੇ ਅੱਗੇ ਜਾਵਾਂਗੇ। ਫਿਰ ਅਸੀਂ ਕਰ ਕਰਾ ਕੇ ਜੋ ਵੀ ਸਾਡੇ ਕੋਲ ਗਹਿਣਾ ਗੱਟਾ ਜੋ ਜਿਸ ਤਰ੍ਹਾਂ ਵੀ ਹੈਗਾ ਸੀ, ਕੋਈ ਰਿਸ਼ਤੇਦਾਰਾਂ ਤੋਂ ਫੜਿਆ, ਕੋਈ ਮੇਰੀ ਭਣੇਵੀਂ ਆਸਟ੍ਰੇਲੀਆ ਉਹ ਤੋਂ ਲਿਆ, ਬੇਟਾ, ਭਣੇਵਾਂ ਕੈਨੇਡਾ ਉਹ ਤੋਂ ਲਏ ਪੈਸੇ। ਇਸ ਤਰ੍ਹਾਂ ਕਰਕੇ ਅਸੀਂ ਪੈਸੇ ਇਕੱਠੇ ਕਰਕੇ ਤੇ ਇਹਨਾਂ ਨੂੰ ਪੈਸੇ ਜਿਹੜੇ ਦਿੱਤੇ।
ਜਿਹੜਾ ਤੁਸੀਂ 44 ਲੱਖ ਰੁਪਏ ਦਿੱਤਾ ਏਜੰਟ ਨੂੰ, ਉਹ ਤੁਸੀਂ ਆਨਲਾਈਨ ਪੇਮੈਂਟ ਕੀਤੀ ਹੈ ਕਿ ਕੈਸ਼ ਦਿੰਦੇ ਰਹੇ ਜੀ?
ਨਹੀਂ, ਕੈਸ਼ ਹੀ ਜੀ, ਕੈਸ਼ ਹੈ।
ਸਾਰੇ ਪੈਸੇ ਕੈਸ਼
ਸਾਰੇ ਦਿੱਤੇ ਆ? ਕੈਸ਼ ਹੈ, ਕੁਝ ਪਰਸੈਂਟ ਆਨਲਾਈਨ ਹੈਗੇ ਆ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਬੇਟਾ ਜਿਹੜਾ ਵਾ ਕਿੱਥੇ ਪਹੁੰਚ ਗਿਆ ਤੇ ਕਦੋਂ ਜਿਹੜਾ ਉਹ ਅਰੈਸਟ ਹੋਇਆ?
ਅਸੀਂ ਮੈਕਸੀਕੋ ਯਾਨੀ ਕਿ ਬੈਠਾ ਰਿਹਾ ਹੈ ਤੇ ਉੱਥੇ ਇਹਨਾਂ ਨੇ 20-25 ਦਿਨ ਰੱਖਿਆ ਤੇ ਉੱਥੇ ਕਾਫੀ ਇਹਨਾਂ ਮਤਲਬ ਖਾਣ ਪੀਣ ਨੂੰ ਕੁਛ ਨਹੀਂ ਦਿੰਦੇ। ਉਹ ਖਾਣ ਪੀਣ ਦੀ ਇਸ ਤਰ੍ਹਾਂ ਕਰਦੇ ਸੀ ਵੀ ਇੱਕ ਟਾਈਮ ਦਾ ਸਲਾਦ ਦਿੰਦੇ ਸੀ ਬਸ। ਤੇ ਉਹ ਕੀ ਬੇਟਾ ਮੇਰੇ ਅੱਗੇ ਹੁੰਦਾ ਸੀ, ਮੈਨੂੰ ਕਹਿੰਦਾ ਸੀ, "ਪਾਪਾ, ਮੈਂ ਰੋਟੀ ਖਾਣੀ ਆ, ਮੈਨੂੰ ਪੈਸੇ ਪਾਓ।" ਅਸੀਂ ਉਹ 44 ਲੱਖ ਤੋਂ ਇਲਾਵਾ ਅਸੀਂ ਇਹਨੂੰ ਉੱਥੇ ਪੈਸੇ ਪਾਉਂਦੇ ਰਹੇ ਹਾਂ ਵੀ ਆਪਦਾ ਰੋਟੀ ਜਿਹੜਾ ਹੈ ਉਹ ਖਾ ਸਕੇ। ਤੇ ਦੂਜੇ ਤੀਜੇ ਦਿਨ ਮਤਲਬ ਇਹਨੂੰ 4-5 ਹਜ਼ਾਰ ਰੁਪਈਆ, 4-5 ਹਜ਼ਾਰ ਰੁਪਈਆ ਪਾਉਣਾ ਪੈਂਦਾ ਸੀ। ਤੇ 20 ਦਿਨ ਉੱਥੇ ਰਿਹਾ, 20 ਦਿਨਾਂ 'ਚ ਇਹ ਸਾਡੇ ਪੈਸੇ ਖਰਚ ਹੋਏ। ਮੁੜ ਕੇ ਇਹਨਾਂ ਨੇ ਜੀ ਇਹ ਕਹਿ ਤਾ ਵੀ ਲਓ ਜੀ, ਅੱਜ ਇਹਨਾਂ ਦੀ ਫਲਾਈਟ ਆ ਬਾਰਡਰ ਨੂੰ। ਅਸੀਂ ਕਿਹਾ ਚਲੋ ਜੀ ਠੀਕ ਹੈ, ਫਲਾਈਟ ਆ। ਜਦੋਂ ਫਲਾਈਟ ਉਤਰਿਆ ਉਦੋਂ ਮੇਰੀ ਗੱਲ ਹੋਈ ਆ, ਉਸ ਤੋਂ ਬਾਅਦ ਮੇਰੀ ਇਹ ਗੱਲ ਨਹੀਂ ਹੋਈ ਕੋਈ, ਮੁੜ ਕੇ 20-25 ਦਿਨ ਗੱਲ ਨਹੀਂ ਹੋਈ।
ਕਿੰਨੀ ਤਰੀਕ ਨੂੰ ਤੁਹਾਡੀ ਗੱਲ ਹੋਈ ਇਹਦੇ ਨਾਲ?
26 ਤਰੀਕ ਨੂੰ ਜੀ, 26 ਜਨਵਰੀ ਨੂੰ।
26 ਜਨਵਰੀ 2025 ਤੋਂ?
ਹਾਂਜੀ।
ਠੀਕ ਹੈ ਜੀ।
ਮੇਰੀ ਉਦੋਂ ਗੱਲ ਹੋਈ ਆ ਤੇ ਉਸ ਤੋਂ ਬਾਅਦ ਮੇਰੀ ਇਹਨਾਂ ਨਾਲ ਗੱਲ ਨਹੀਂ ਹੋਈ। ਤੇ ਮੁੜ ਕੇ ਫਿਰ ਕੱਲ੍ਹ ਸਾਨੂੰ ਪਤਾ ਲੱਗਾ ਵੀ ਬੇਟਾ ਵਾਪਸ ਆ ਰਿਹਾ।
ਅੱਛਾ, ਤੁਹਾਨੂੰ ਕੱਲ੍ਹ ਹੀ ਜਿਹੜੀ ਹੈ ਇਨਫੋਰਮੇਸ਼ਨ ਮਿਲੀ ਹੈ ਵੀ ਜਿਹੜਾ ਡਿਪੋਰਟ ਹੋ ਕੇ ਬੱਚਾ ਘਰ ਵਾਪਸ ਆ ਰਿਹਾ ਹੈ?
ਹਾਂਜੀ, ਹਾਂਜੀ। ਨਾ ਸਾਨੂੰ ਇਹ ਪਤਾ ਲੱਗਾ ਵੀ ਕਿ ਬਾਰਡਰ ਕਿੱਥੇ ਪਾਰ ਕਰਾਇਆ, ਕੀ ਕਰਾਇਆ, ਕੁਝ ਸਾਨੂੰ ਨਹੀਂ ਇਹਨਾਂ ਦੱਸਿਆ ਗਿਆ।
ਤੇ ਜਿਸ ਤਰ੍ਹਾਂ ਤੁਸੀਂ ਕੱਲ੍ਹ ਜਦੋਂ ਏਅਰਪੋਰਟ ਗਏ ਜੇ ਤੇ ਉੱਥੇ ਕਿੱਦਾਂ ਦਾ ਮਾਹੌਲ ਸੀ ਤੇ ਕਿਸ ਤਰ੍ਹਾਂ ਤੁਹਾਨੂੰ ਬੱਚਾ ਹੈਂਡਓਵਰ ਕੀਤਾ ਉਹਨਾਂ ਨੇ?
ਉੱਥੇ ਜੀ ਸਾਨੂੰ ਬੱਚੇ ਨੂੰ ਮਤਲਬ 11 ਵੱਜ ਗਏ ਤੇ ਆਵਾਜ਼ ਆਉਂਦੀ ਸੀ, 1 ਨੰਬਰ ਗੇਟ ਤੇ ਆਵਾਂਗੇ, ਹਨੇਰੀ ਕਰੀ ਆਉਂਦੀ ਸੀ, 2 ਨੰਬਰ ਗੇਟ ਤੇ ਆਊਗੇ। ਤੇ ਲੇਕਿਨ ਇਹ ਆ ਵੀ ਉਹ ਕਾਰਵਾਈ ਕਰਦਿਆਂ ਕਰਦਿਆਂ ਉਹਨਾਂ ਨੇ ਮਤਲਬ 5 ਵਜਾ ਤੇ ਸੀ ਤੇ 5 ਵਜੇ ਤੋਂ ਬਾਅਦ ਵੀ ਅਸੀਂ ਮਤਲਬ ਸਾਨੂੰ ਉਹਨਾਂ ਬੱਚਾ ਜਿਹੜਾ ਹੈਂਡਓਵਰ ਨਹੀਂ ਕੀਤਾ। ਉਹ ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਆਏ ਪੁਲਿਸ ਵਾਲੇ ਤੇ ਉਹਨਾਂ ਨੇ ਸਾਨੂੰ ਘਰ ਆਣ ਕੇ ਬੱਚਾ ਜਿਹੜਾ ਹੈ ਉਹ ਇੱਥੇ ਹੈਂਡਓਵਰ ਕੀਤਾ।
ਅੱਛਾ, ਮਤਲਬ ਮਤਲਬ ਬੱਚੇ ਨੂੰ ਪੁਲਿਸ ਛੱਡ ਕੇ ਗਈ ਹੈ ਤੁਹਾਡੇ ਘਰ?
ਨਹੀਂ ਮਿਲਣ ਦਿੱਤਾ ਗਿਆ ਜੀ। ਹਾਂਜੀ, ਪੁਲਿਸ ਛੱਡ ਗਈ ਜੀ।
ਅੱਜ ਤੜਕੇ ਜੀ?
ਹਾਂਜੀ, ਹਾਂਜੀ, ਤੜਕੇ।
ਠੀਕ ਹੈ ਜੀ। ਤੇ ਤੁਹਾਨੂੰ ਆ ਕੇ ਯਸ਼ਪਾਲ ਨੇ ਦੱਸਿਆ ਵੀ ਕਿੰਨ੍ਹਾਂ ਹਾਲਾਤਾਂ 'ਚ ਰਿਹਾ ਜਾਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਝੱਲਣੀਆਂ ਪਈਆਂ?
ਉਹ ਤਾਂ ਜੀ ਨਾਲ ਹੀ ਫੋਨ ਤੇ ਪਹਿਲਾਂ ਗੱਲ ਹੁੰਦੀ ਸੀ ਤੇ ਜਿਹੜਾ ਇਹ ਜਿਹੜੇ ਮਗਰਲੇ 20-25 ਦਿਨ ਆ, ਅਸੀਂ ਉਹ ਤੋਂ ਅਜੇ ਪੁੱਛਿਆ ਨਹੀਂ ਗਾ ਕੋਈ, ਕਿਉਂਕਿ ਸਵੇਰ ਦੇ ਆਇਆ ਤੇ ਉਹ ਇਸ ਤਰ੍ਹਾਂ ਹੀ ਮਤਲਬ ਆਉਂਦੇ ਪਏ ਪੱਤਰਕਾਰ ਤੇ ਉਹਨਾਂ ਨਾਲ ਗੱਲਬਾਤ ਕਰ ਰਿਹਾ ਤੇ ਅਸੀਂ ਉਹ ਤੋਂ ਮਤਲਬ ਜ਼ਿਆਦਾ ਕੋਈ ਨਹੀਂ ਕਰ ਰਹੇ ਕਿਉਂਕਿ ਬੱਚਾ ਵੀ ਸਦਮੇ 'ਚ ਆ।
ਠੀਕ ਹੈ ਜੀ। ਤੇ ਤੁਸੀਂ ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ ਜੀ?
ਅਸੀਂ ਤਾਂ ਮੰਗ ਕਰਨੀ ਚਾਹੁੰਦੇ ਹਾਂ ਵੀ ਜੋ ਵੀ ਸਾਡਾ ਜਿਹੜਾ ਨੁਕਸਾਨ ਹੈ, ਇਹ ਸਰਕਾਰਾਂ ਕਰਕੇ ਹੋਇਆ ਜਾਂ ਕਿਸ ਤਰ੍ਹਾਂ ਵੀ ਆ, ਕਿਉਂਕਿ ਬੱਚਾ ਸਾਡਾ ਤਾਂ ਕੋਈ ਚੋਰੀ ਕਰਨ ਨਹੀਂ ਗਿਆ, ਮਿਹਨਤ ਕਰਨ ਗਿਆ ਸੀ ਤੇ ਮਿਹਨਤ ਕਰਨ 'ਚ ਕੋਈ ਸ਼ਰਮ ਨਹੀਂ, ਕੋਈ ਹਰਜ ਨਹੀਂ। ਤੇ ਟਰੰਪ ਨੇ ਵੀ ਜੋ ਕੀਤਾ ਉਹ ਐਡਾ ਕੋਈ ਸ਼ਲਾਘਾਯੋਗ ਨਹੀਂ ਹੈਗਾ। ਬਹੁਤ ਮਾੜਾ ਉਹਨੇ ਕਦਮ ਚੁੱਕਿਆ ਵੀ ਬੱਚੇ ਕਿਹੜਾ ਵੀ ਮਤਲਬ ਆਤੰਕਵਾਦੀ ਸੀ ਜਾਂ ਕੁਛ ਸੀ ਵੀ ਇਹਨਾਂ ਨੇ ਜਿਸ ਤਰ੍ਹਾਂ ਹੱਥਕੜੀਆਂ ਲਾ ਕੇ ਤੇ ਪੈਰਾਂ 'ਚ ਬੇੜੀਆਂ ਲਾ ਕੇ ਤੇ ਵਾਪਸ ਭੇਜਿਆ। ਇਹ ਜਿਹੜੀ ਹੈ ਨਾ, ਸਰਕਾਰਾਂ ਨੂੰ ਚਾਹੀਦਾ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ। ਬੱਚੇ ਤਾਂ ਆਪਣਾ ਭਵਿੱਖ ਲੱਭਣ ਲਈ ਗਏ ਆ।
ਨਾ ਕਿ ਇਹ ਕੋਈ ਮਤਲਬ ਕ੍ਰਿਮੀਨਲ ਬਣ ਗਏ।
ਹਾਂਜੀ ਹਾਂਜੀ।
ਹਾਂਜੀ।
ਪਰ ਤੁਹਾਡੀ ਇਸ ਵੇਲੇ ਕੀ ਮੰਗ ਆ ਵੀ ਬੱਚਾ ਹੁਣ ਤੁਹਾਡਾ ਵਾਪਸ ਆਇਆ ਹੈ, 44 ਲੱਖ ਰੁਪਈਆ ਵੀ ਤੁਹਾਡਾ ਜਿਹੜਾ ਉਹ ਖਤਮ ਹੋ ਗਿਆ ਹੈ, ਮਿੱਟੀ ਹੋ ਗਿਆ ਹੈ। ਤੇ ਤੁਹਾਡੀ ਸਰਕਾਰ ਤੋਂ ਕੀ ਮੰਗ ਹੈ, ਜਿੱਦਾਂ 24 25 ਸਾਲ ਦਾ ਤੁਹਾਡਾ ਬੇਟਾ, ਉਹ ਗਾਂਹ ਉਹਦਾ ਭਵਿੱਖ ਬਾਰੇ ਕੀ ਸੋਚੋਗੇ?
ਅਸੀਂ ਤਾਂ ਸਰਕਾਰ ਅੱਗੇ ਇਹੋ ਮੰਗ ਰੱਖਦੇ ਹਾਂ ਵੀ ਹੁਣ ਉਧਰੋਂ ਜੋ ਹੋਇਆ, ਸਾਡਾ ਨੁਕਸਾਨ ਹੋ ਗਿਆ, ਜੋ ਵੀ ਆ, ਅਸੀਂ ਤਿਲ ਫੁਲੀ ਸਾਰਾ ਸਾਡਾ ਗਿਆ ਹੈ। ਹੁਣ ਕੋਈ ਨਾ ਕੋਈ ਜਿਸ ਤਰ੍ਹਾਂ ਵੀ ਮਤਲਬ ਇਹ ਆ ਕੋਈ ਕੋਈ ਨੌਕਰੀ ਦੇ ਕੇ ਜਾਂ ਕੋਈ ਨਾ ਕੁਛ ਕਰਕੇ ਸਾਡਾ ਜਿਹੜਾ ਇਹ ਭਰਵਾਈ ਕੀਤੀ ਜਾਵੇ।
ਤੇ ਤੁਸੀਂ ਤੁਹਾਡੀ ਕੱਲ ਦੀ ਕੋਈ ਜਿਹੜੇ ਏਜੰਟ ਨੂੰ ਤੁਸੀਂ ਪੈਸੇ ਦਿੱਤੇ, ਉਹਦੇ ਨਾਲ ਕੋਈ ਸੰਪਰਕ ਹੋ ਸਕਿਆ ਜੀ?
ਨਹੀਂ, ਹਜੇ ਨਹੀਂ ਹੋਇਆ ਜੀ ਕੋਈ।
ਤੇ ਤੁਸੀਂ ਕੀ ਮੰਗ ਕਰਦੇ ਜੀ ਵੀ ਏਜੰਟ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਤਾਂ ਆਨੇ ਆ ਜੀ, ਕੋਈ ਸਹੀ ਤਰੀਕੇ ਨਾਲ ਉਹਨੇ ਕੰਮ ਨਹੀਂ ਕੀਤਾ ਤੇ ਕਾਰਵਾਈ ਤਾਂ ਬਣਦੀ ਬਣਦੀ ਹੈ।